The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
27 ਸਤੰਬਰ 2024, ਦਿਨ ਸ਼ੁੱਕਰਵਾਰ, ਅੱਸੂ ਮਹੀਨੇ ਦੀ 13 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਇਸ ਪ੍ਰੋਗਰਾਮ 'ਚ ਆਪ ਸਭ ਦਾ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜੋ ਕਿ ਹੁਣ ਸਰੀ ਅਤੇ ਕੈਲਗਰੀ ਤੋਂ ਦੋ ਥਾਂ ਤੋਂ ਇਹ ਸਮਾਨ ਆਪਣਾ ਜੀ ਵੇਚਦੇ ਆ। ਇਸ ਦੇ ਨਾਲ ਹੀ ਆਪਣਾ ਕਾਰ ਕੇਅਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਆ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਨੇਡਾ 'ਚ ਕੱਚੇ ਲੋਕਾਂ ਦੀ ਆਬਾਦੀ ਤੇ ਕਿਹਨਾਂ ਸੂਬਿਆਂ ਦੇ ਵਿੱਚ ਇਹ ਆਬਾਦੀ ਜਿਹੜੀ ਆ ਵੱਧ ਆ, ਤੇ ਜਿੱਥੇ ਹੁਣ ਸਰਕਾਰ ਸਖਤੀ ਕਰਨ ਜਾ ਰਹੀ ਆ ਉਹਦੇ ਨਾਲ ਫਿਰ ਕਿਹਨਾਂ ਸੂਬਿਆਂ ਨੂੰ ਵੱਧ ਫਰਕ ਪਊਗਾ। ਇਸ ਦੇ ਨਾਲ ਹੀ ਗੱਲ ਹੋਊਗੀ ਕੈਨੇਡੀਅਨ ਪਾਰਲੀਮੈਂਟ ਦੀ, ਜਿੱਥੇ ਕਿ ਅੱਜ ਸੀਸਸ ਨੇ ਇੱਕ ਦੱਸਿਆ ਜਾਂਚ ਕਮਿਸ਼ਨ ਨੂੰ ਬਈ ਇੱਕ ਸਾਬਕਾ ਸਿਆਸਤਦਾਨ ਕਿਸੇ ਹੋਰ ਮੁਲਕ ਲਈ ਕੰਮ ਕਰਦਾ ਰਿਹਾ। ਇਜ਼ਰਾਈਲ ਦੇ ਹਮਲੇ ਦੇ ਵਿੱਚ ਹਿਜ਼ਬੁੱਲਾ ਦੇ ਮੁਖੀ ਦੇ ਮਾਰੇ ਜਾਣ ਦੀ ਗੱਲ ਆਖੀ ਜਾ ਰਹੀ ਸੀਗੀ। ਇਸ ਦੇ ਬਾਰੇ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ। ਉੱਥੇ ਹਮਲੇ ਕਾਫੀ ਤੇਜ਼ ਹੋਏ ਹੋਏ ਆ। ਪੰਜਾਬ ਦੇ ਵਿੱਚ ਕਿਵੇਂ ਸਨਅਤਕਾਰ ਸਰਕਾਰਾਂ ਦੇ ਨਾਲ ਮਿਲ ਕੇ ਪੰਜਾਬ ਦੀਆਂ ਜ਼ਮੀਨਾਂ ਲੁੱਟ ਰਹੇ ਆ, ਖਾ ਰਹੇ ਆ, ਇਹਦੇ ਬਾਰੇ ਇੱਕ ਬਹੁਤ ਵੱਡਾ ਘਪਲਾ ਬੇਨਕਾਬ ਹੋਇਆ, ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਨਾਲੇ ਗੱਲਬਾਤ ਹੋਊਗੀ ਜਥੇਦਾਰ ਹਵਾਰਾ ਦੀ, ਜਿਨ੍ਹਾਂ ਦੀ ਪੰਜਾਬ 'ਚ ਜੇਲ੍ਹ ਤਬਦੀਲੀ ਬਾਰੇ ਕੇਸ ਲੱਗਾ ਹੋਇਆ, ਤੇ ਅਖੀਰ 'ਚ ਪੰਜਾਬ ਦੇ ਭਾਜਪਾ ਪ੍ਰਧਾਨ ਜਾਖੜ ਉਹਨਾਂ ਦੀ ਗੱਲ ਕਰਾਂਗੇ, ਜਿਨ੍ਹਾਂ ਦਾ ਅਸਤੀਫਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ ਦਾ Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਕੈਨੇਡਾ ਤੋਂ, ਜਿੱਥੇ ਕਿ ਕੱਚੇ ਲੋਕਾਂ ਦਾ ਮਸਲਾ ਕਾਫੀ ਵੱਡਾ ਬਣਿਆ ਹੋਇਆ ਜੀ। ਜੇਕਰ ਆਪਾਂ ਗੱਲ ਬੀਸੀ ਦੀ, ਅਲਬਰਟਾ ਦੀ ਜਾਂ ਓਂਟਾਰੀਓ ਦੀ ਕਰੀਏ ਤਾਂ ਇੱਥੇ ਖਬਰਾਂ ਇਹ ਆ ਰਹੀਆਂ ਵੀ ਛਾਪੇ ਮਾਰੇ ਜਾ ਰਹੇ ਆ, ਬੱਸਾਂ ਦੇ ਵਿੱਚ ਪਾਸ ਚੈੱਕ ਕੀਤੇ ਜਾ ਰਹੇ ਆ ਤੇ ਕਈ ਥਾਂ ਦੇ ਉੱਤੇ CBSA ਵੱਲੋਂ ਵੀ ਜਿਹੜੇ ਛਾਪੇ ਮਾਰੇ ਜਾ ਰਹੇ ਆ, ਪਤਾ ਕੀਤਾ ਜਾ ਰਿਹਾ ਵੀ ਕਿਤੇ ਕੱਚੇ ਲੋਕ ਕੰਮ ਤਾਂ ਨਹੀਂ ਕਰ ਰਹੇ। ਜਿਹੜੀ ਕੈਨੇਡਾ ਦੀ ਕੁੱਲ ਆਬਾਦੀ ਆ ਜੀ, ਉਹ 41 ਮਿਲੀਅਨ ਦੇ ਕਰੀਬ ਹੈ ਇਸ ਵੇਲੇ, ਤੇ ਜੁਲਾਈ ਪਹਿਲੀ ਤੱਕ ਇਸ ਸਾਲ ਜਿਹੜਾ ਅੰਕੜਾ ਸੀ ਉਹਦੇ ਵਿੱਚ ਤਕਰੀਬਨ 3 ਮਿਲੀਅਨ ਲੋਕ ਇਹਦੇ ਵਿੱਚ ਕੱਚੇ ਸੀਗੇ। ਕੱਚੇ ਤੋਂ ਭਾਵ ਉਹ ਲੋਕ ਜਿਹੜੇ ਕਿਤੇ ਕੰਮ ਨਹੀਂ ਕਰ ਸਕਦੇ ਹੈਗੇ, ਜਾਂ ਇਹ ਕਹਿ ਲਓ ਵੀ ਉਹ ਇਹਦੇ ਟੈਂਪਰੇਰੀ ਫੋਰਨ ਵਰਕਰ ਆ, ਜਾਂ ਇੱਥੇ ਕਹਿ ਸਕਦੇ ਆ ਵੀ ਉਹ ਵਿਜ਼ਟਰ ਆਏ ਹੋਏ ਆ, ਜਾਂ ਉਹ ਸਟੂਡੈਂਟ ਵੀਜ਼ੇ ਦੇ ਉੱਤੇ ਆਏ ਹੋਏ ਆ ਤੇ ਉਹਨਾਂ ਕੋਲ ਕੰਮ ਕਰਨ ਦਾ ਕਈਆਂ ਕੋਲ ਪਰਮਿਟ ਹੈਗਾ, ਕਈਆਂ ਕੋਲ ਮਿੱਥੇ ਸਮੇਂ ਦਾ ਕੁਝ ਘੰਟੇ ਦਾ ਪਰਮਿਟ ਹੈਗਾ ਆ। ਸੋ ਉਹਨੂੰ ਲੈ ਕੇ ਹੁਣ ਸਖਤੀ ਜਿਹੜੀ ਆ ਕੀਤੀ ਜਾ ਰਹੀ ਆ। ਜਿਹੜੇ ਫੈਡਰਲ ਇਮੀਗ੍ਰੇਸ਼ਨ ਮਿਨਿਸਟਰ ਨੇ ਸਾਡੇ, ਉਹ ਇਹ ਕਹਿ ਰਹੇ ਆ ਵੀ ਜਿਹੜੀ ਸਾਡੀ ਇਸ ਵੇਲੇ ਕੈਨੇਡਾ ਦੀ ਕੁੱਲ ਪਾਪੂਲੇਸ਼ਨ ਦਾ 6.5% ਹਿੱਸਾ ਆ, ਉਹ ਇਹ ਜਿਹੜੇ ਨਾਨ ਪਰਮਾਨੈਂਟ ਰੈਜ਼ੀਡੈਂਟ ਆ, ਨਾਨ PR ਬੰਦੇ ਆ। ਉਹ ਕਹਿੰਦੇ ਇਹਦਾ ਸਾਡਾ ਟੀਚਾ ਇਹ ਆ ਵੀ ਅਗਲੇ 3 ਸਾਲਾਂ 'ਚ ਇਹਨੂੰ ਘਟਾ ਕੇ 5% ਤੇ ਲੈ ਕੇ ਆਉਣਾ। ਤੇ ਜਿਹੜੇ ਅੰਕੜੇ ਇਸ ਵੇਲੇ ਸਾਡੇ ਮੂਹਰੇ ਆ ਉਹ ਇਹ ਆ ਕਿ ਕੈਨੇਡਾ ਦੇ ਵਿੱਚ ਬੀਸੀ ਅਤੇ ਓਂਟਾਰੀਓ ਦੋ ਇਹੋ ਜਿਹੀਆਂ ਪ੍ਰੋਵਿੰਸਸ ਨੇ, ਦੋ ਇਹੋ ਜਿਹੇ ਸੂਬੇ ਆ ਜਿੱਥੇ ਸਭ ਤੋਂ ਵੱਧ ਨਾਨ PR ਲੋਕ ਰਹਿ ਰਹੇ ਆ। ਮਤਲਬ ਕਿ ਉਹ ਲੋਕ ਜਿਹੜੇ ਇੱਥੇ ਪੱਕੇ ਨਹੀਂ ਹੈਗੇ, ਉਹ ਟੈਂਪਰੇਰੀ ਫੋਰਨ ਵਰਕਰ ਹੋ ਸਕਦੇ ਆ, ਉਹ ਸਟੂਡੈਂਟ ਹੋ ਸਕਦੇ ਆ, ਉਹ ਵਿਜ਼ਟਰ ਆਏ ਹੋ ਸਕਦੇ ਆ ਜਾਂ ਹੋਰ ਕੈਟਾਗਰੀ ਵਿੱਚ ਜਿਹਨਾਂ ਕੋਲ PR ਨਹੀਂ ਹੈਗੀ। ਸੋ ਬੀਸੀ ਦੇ ਵਿੱਚ ਤਕਰੀਬਨ 9.3% ਲੋਕ ਉਹ ਆ ਜਿਹੜੇ ਨਾਨ PR ਆ, ਜਦੋਂ ਕਿ ਓਂਟਾਰੀਓ ਦੇ ਵਿੱਚ ਇਹ ਗਿਣਤੀ 8.5% ਆ। ਸੋ ਤਕਰੀਬਨ ਤਕਰੀਬਨ ਅੰਦਾਜ਼ਾ ਇਹ ਆ ਵੀ ਬੀਸੀ ਅਤੇ ਓਂਟਾਰੀਓ ਦੇ ਵਿੱਚ 100 ਦੇ ਵਿੱਚੋਂ 9 ਜਾਣੇ ਜਿਹੜੇ ਆ ਉਹ ਨਾਨ PR ਆ, ਜਿਹੜੇ ਕਿ ਪੱਕੇ ਨਹੀਂ ਹੈਗੇ। ਸੋ ਇਹ ਗਿਣਤੀ ਜਿਹੜੀ ਆ ਘਟਾ ਕੇ ਉਹ ਕਹਿੰਦੇ ਅਸੀਂ 5 ਦੇ ਲੈ ਕੇ ਆਉਣੀ ਆ। ਜਿਹੜੇ ਬਾਕੀ ਸੂਬੇ ਆਪਾਂ ਨੋਵਾ ਸਕੋਸ਼ੀਆ ਦੀ, ਪ੍ਰਿੰਸ ਐਡਵਰਡ ਆਈਲੈਂਡ ਦੀ ਗੱਲ ਕਰ ਲਈਏ, ਅਲਬਰਟਾ, ਮੈਨੀਟੋਬਾ ਦੀ ਗੱਲ ਕਰ ਲਈਏ, ਸਸਕੈਚੁਅਨ ਦੀ ਗੱਲ ਕਰ ਲਈਏ, ਉੱਥੇ ਆਲਰੇਡੀ 5% ਦੇ ਕਰੀਬ ਹੀ ਨਾਨ PR ਲੋਕ ਰਹਿ ਰਹੇ ਆ। ਸੋ ਇਹਦਾ ਮਤਲਬ ਜਿਹੜਾ ਜ਼ਿਆਦਾ ਸ਼ਿਕੰਜਾ ਕੱਸਿਆ ਜਾਣਾ ਉਹ ਬੀਸੀ ਅਤੇ ਅਲਬਰਟਾ ਦੇ, ਬੀਸੀ ਤੇ ਓਂਟਾਰੀਓ ਦੇ ਵਿੱਚ ਕੱਸਿਆ ਜਾਣਾ, ਜਿੱਥੇ ਕਿ ਤਕਰੀਬਨ ਜਿਹੜੀ ਐਵਰੇਜ ਆ ਉਹ 9% ਦੇ ਕਰੀਬ ਆ, ਜਿਹਨੂੰ ਘਟਾ ਕੇ 5% ਦੇ ਉੱਤੇ ਲੈ ਕੇ ਜਾਣਾ। ਸੋ ਇੱਕ ਆਪਣੇ ਆਪ ਦੇ ਵਿੱਚ ਸਿੱਧੀ ਗੱਲ ਆ ਕਿ ਬੀਸੀ ਅਤੇ ਓਂਟਾਰੀਓ ਦੇ ਵਿੱਚ ਨਾਨ PR ਲੋਕਾਂ ਨੂੰ ਘਟਾਉਣ ਵਾਸਤੇ ਸਖਤੀ ਕੀਤੀ ਜਾਊਗੀ। ਹੁਣ ਬਹੁਤ ਸਾਰੀਆਂ ਗੱਲਾਂ ਬਾਤਾਂ ਇਹੋ ਜਿਹੀਆਂ ਬਾਹਰ ਆ ਰਹੀਆਂ, ਖੁਦ ਵੀ ਅੱਖੀਂ ਦੇਖੀਆਂ ਬਈ ਛਾਪੇ ਜਿਹੜੇ ਆ ਵੱਜ ਰਹੇ ਆ, ਕਿਸੇ ਫਾਰਮ ਤੇ ਛਾਪਾ ਵੱਜ ਰਿਹਾ, ਕਿਸੇ ਦੁਕਾਨ ਤੇ ਛਾਪਾ ਵੱਜ ਰਿਹਾ ਤੇ ਕਿਸੇ ਵੇਅਰ ਹਾਊਸ ਦੇ ਵਿੱਚ ਛਾਪਾ ਵੱਜ ਰਿਹਾ। ਇਹ ਵੀ ਦੇਖਿਆ ਕਿ ਸਕਾਈ ਟ੍ਰੇਨ ਤੋਂ ਉਤਰ ਰਹੇ ਜਿਹੜੇ ਮੁਸਾਫਰ ਆ ਉਹਨਾਂ ਤੋਂ ਉਹਨਾਂ ਦੇ ਵਾਸਤੇ ਪਰਮਿਟ ਚੈੱਕ ਕੀਤੇ ਜਾ ਰਹੇ ਆ, ਉਹਨਾਂ ਦਾ ਸਟੇਟਸ ਕੀ ਆ। ਕਿੰਗ ਜਾਰਜ ਬੁਲੇਵਾਰਡ ਸਰੀ ਦੇ ਵਿੱਚ ਆਪ ਦੇਖਿਆ ਕਿ ਉੱਥੇ ਬੱਸ 'ਚੋਂ ਉਤਰਦੇ ਜਿਹੜੇ ਨੌਜਵਾਨ ਸੀ ਉਹਨਾਂ ਤੋਂ ਸਟੇਟਸ ਪੁੱਛੇ ਜਾ ਰਹੇ ਸੀਗੇ। CBSA ਦੀ ਵੈਨ ਜਿਹੜੀ ਉੱਥੇ ਬਕਾਇਦਾ ਖੜ੍ਹੀ ਸੀਗੀ। ਸੋ ਇਹ ਸਖਤੀ ਜਿਹੜੀ ਆ ਕਿਤੇ ਨਾ ਕਿਤੇ ਹੋਣੀ ਸ਼ੁਰੂ ਹੋ ਗਈ ਆ। ਇਹਦੇ ਦੋ ਮਕਸਦ ਨੇ ਜੀ। ਇੱਕ ਤਾਂ ਮਕਸਦ ਇਹ ਆ ਵੀ ਜਿਹੜੇ ਕੱਚੇ ਲੋਕ ਆ ਕੰਮ ਕਰਦੇ ਉਹਨਾਂ ਨੂੰ ਫੜਨਾ, ਦੂਜਾ ਦਹਿਸ਼ਤ ਪੈਦਾ ਕਰਨੀ ਆ ਤਾਂ ਕਿ ਜਿਹੜੇ ਲੋਕ ਕੱਚੇ ਲੋਕਾਂ ਨੂੰ ਕੰਮ ਤੇ ਰੱਖਦੇ ਆ ਉਹਨਾਂ ਦੇ ਮਨਾਂ 'ਚ ਡਰ ਪੈ ਜਾਵੇ ਵੀ ਜੇਕਰ ਸਾਡੇ ਕੰਮ ਦੇ ਉੱਤੇ ਕੱਚੇ ਲੋਕ ਕੰਮ ਕਰਦੇ ਫੜੇ ਗਏ ਜਿਹਨਾਂ ਕੋਲ ਵਰਕ ਪਰਮਿਟ ਨਹੀਂ ਆ ਤਾਂ ਫਿਰ ਸਾਨੂੰ ਫਾਈਨ ਹੋ ਸਕਦਾ। ਸੋ ਇਸ ਕਰਕੇ ਦਹਿਸ਼ਤ ਵਧਾਉਣ ਵਾਸਤੇ ਛਾਪੇ ਮਾਰੇ ਜਾ ਰਹੇ ਆ। ਉਸ ਹਿਸਾਬ ਦੇ ਨਾਲ ਫਿਰ ਜਦੋਂ ਇਹ ਛਾਪੇ ਵੱਜਦੇ ਆ, ਕੁਝ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ, ਉਹ ਤੋਂ ਫਿਰ ਗਾਹਾਂ ਦੀ ਗਾਹਾਂ ਗੱਲ ਜਿਹੜੀ ਆ ਜ਼ਿਆਦਾ ਫੈਲ ਰਹੀ ਆ। ਪਰ ਇਹ ਗੱਲ ਸੱਚੀ ਆ ਕਿ ਕੈਨੇਡਾ ਸਰਕਾਰ ਨੇ ਹੁਣ ਸਖਤਾਈ ਜਿਹੜੀ ਆ ਵਧਾਉਣੀ ਸ਼ੁਰੂ ਕਰ ਦਿੱਤੀ ਆ ਤੇ ਇਹ ਜਿਹੜਾ ਅੰਕੜਾ ਆ ਬੀਸੀ ਅਤੇ ਅਲਬਰਟਾ ਵਿੱਚ ਕੱਚੇ ਲੋਕਾਂ ਦਾ ਵੱਧ ਹੋਣ ਕਰਕੇ ਇੱਥੇ ਸੁਭਾਵਿਕ ਤੌਰ ਦੇ ਉੱਤੇ ਸਖਤੀ ਵੱਧ ਹੋਣੀ ਆ। ਇਸ ਕਰਕੇ ਸਭ ਨੂੰ ਇਸ ਬਾਰੇ ਜਾਗਰੂਕ ਹੋਣਾ ਚਾਹੀਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਨੇਡੀਅਨ ਪਾਰਲੀਮੈਂਟ ਦੀ। ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ ਕਾਫੀ ਗਰਮਾਇਆ ਹੋਇਆ, ਖਾਸ ਕਰਕੇ 2019 ਅਤੇ 2021 ਦੀ ਚੋਣ ਦੇ ਵਿੱਚ ਬਾਹਰਲੀ ਤਾਕਤਾਂ ਨੇ ਕੈਨੇਡਾ ਦੀ ਰਾਜਨੀਤੀ ਨੂੰ, ਕੈਨੇਡਾ ਦੀ ਸਰਕਾਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਰਤ, ਰੂਸ, ਚੀਨ ਦਾ ਨਾਂ ਜਿਹੜਾ ਖੁੱਲ੍ਹ ਕੇ ਸਾਹਮਣੇ ਆਇਆ। ਹੁਣ ਤੱਕ ਘੱਟੋ ਘੱਟ 4 ਜਿਹੜੇ ਲੋਕ ਇਹੋ ਜਿਹੇ ਸਾਹਮਣੇ ਆ ਚੁੱਕੇ ਸੀਗੇ ਜਿਨ੍ਹਾਂ ਬਾਰੇ ਜਾਂਚ ਇਨਕੁਆਇਰੀ ਦੇ ਵਿੱਚ ਇਹ ਗੱਲ ਆਈ ਆ ਕਿ ਇਹਨਾਂ ਨੇ ਫੋਰਨ ਇੰਟਰਫੀਰੈਂਸ ਵਿੱਚ ਹਿੱਸਾ ਲਿਆ। ਇਹ ਜਿਹੜੇ ਸਿਆਸਤਦਾਨ ਸੀਗੇ ਕੈਨੇਡਾ ਦੇ, ਇਹਨਾਂ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਹੋਰ ਸਰਕਾਰ ਦੇ ਨਾਲ ਜਿਹੜਾ ਹੈ ਕੋਈ ਲੈਣ ਦੇਣ ਸੀਗਾ ਤੇ ਉਹ ਕੈਨੇਡਾ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰ ਰਹੇ ਸੀਗੇ। ਹੁਣ ਕੀ ਹੋਇਆ ਕਿ ਸੀਸਸ ਜਿਹੜੀ ਕਿ ਕੈਨੇਡਾ ਦੀ ਖੁਫੀਆ ਏਜੰਸੀ ਆ, ਉਹਨਾਂ ਨੇ 2 ਜਾਣਿਆਂ ਬਾਰੇ ਹੋਰ ਜ਼ਿਕਰ ਕੀਤਾ ਤੇ ਅੱਜ ਜਿਹੜਾ ਜ਼ਿਕਰ ਇੱਕ ਬਾਰੇ ਹੋਇਆ ਉਹ ਇਹ ਆ ਕਿ ਇਹ ਕੈਨੇਡਾ ਦਾ ਇੱਕ ਸਾਬਕਾ ਸਿਆਸਤਦਾਨ ਆ, ਇਹ ਕੋਈ MP ਆ ਜਾਂ ਸੈਨੇਟਰ ਆ ਇਹ ਨਹੀਂ ਦੱਸਿਆ, ਇਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਆ ਇਹ ਨਹੀਂ ਦੱਸਿਆ, ਇਹ ਕਿਹੜੇ ਸਮਾਂ ਕਾਲ ਦੇ ਵਿੱਚ ਸਿਆਸਤ ਵਿੱਚ ਰਿਹਾ, ਇਹ ਨਹੀਂ ਦੱਸਿਆ, ਪਰ ਇੰਨੀ ਗੱਲ ਕਹਿ ਦਿੱਤੀ ਆ ਵੀ ਇਹ ਇੱਕ ਬੰਦਾ ਜਿਹੜਾ ਸਾਬਕਾ ਸਿਆਸਤਦਾਨ ਆ, ਇਹ ਕਿਸੇ ਹੋਰ ਮੁਲਕ ਦੇ ਵਾਸਤੇ ਇੱਥੇ ਕੰਮ ਕਰਦਾ ਰਿਹਾ ਜਾਂ ਕੈਨੇਡਾ ਦੀ ਰਾਜਨੀਤੀ ਵਿੱਚ ਇੰਟਰਫੀਰੈਂਸ ਕਰਦਾ ਰਿਹਾ। ਹੁਣ ਜਦੋਂ ਆਲੇ ਦੁਆਲੇ ਨਿਗਾਹ ਘੁਮਾਉਂਦੇ ਆ ਜੀ, ਤੇ ਇਹੋ ਜਿਹੀਆਂ ਹਰਕਤਾਂ ਵਾਲੇ ਕਈ ਬੰਦੇ ਨਜ਼ਰੀ ਪੈਂਦੇ ਆ ਜਿਹੜੇ ਬੀਤੇ ਦੇ ਸਿਆਸਤ 'ਚ ਕਾਫੀ ਸਰਗਰਮ ਰਹੇ ਆ, ਪਰ ਉਹਨਾਂ ਦੀਆਂ ਹਰਕਤਾਂ ਇਹੋ ਜਿਹੀਆਂ ਹੀ ਸੀਗੀਆਂ ਵੀ ਉਹ ਕਿਸੇ ਹੋਰ ਮੁਲਕ ਲਈ ਕੰਮ ਕਰਦੇ ਪ੍ਰਤੀਤ ਹੁੰਦੇ ਸੀਗੇ। ਸੋ ਕੌਣ ਹੈ ਜੀ ਇਹ, ਅਜੇ ਪਤਾ ਨਹੀਂ ਲੱਗਾ, ਪਰ ਜਿਸ ਹਿਸਾਬ ਦੇ ਨਾਲ ਇਹ ਜਾਣਕਾਰੀ ਬਾਹਰ ਆ ਰਹੀ ਆ, ਕੈਨੇਡਾ ਦੇ ਵਿੱਚ ਲੋਕ ਜਿਸ ਤਰੀਕੇ ਦੇ ਨਾਲ ਮੰਗ ਕਰ ਰਹੇ ਆ ਵੀ ਇਹਨਾਂ ਗੱਦਾਰਾਂ ਦੇ ਨਾਂ ਜ਼ਰੂਰ ਜਨਤਕ ਹੋਣੇ ਚਾਹੀਦੇ ਆ ਜਿਹੜੇ ਖਾਂਦੇ ਕੈਨੇਡਾ ਲਈ ਆ ਤੇ ਭੌਂਕਦੇ ਕਿਸੇ ਹੋਰ ਵਾਸਤੇ ਆ, ਤੇ ਉਹਦਾ ਨਾਂ ਕਿਤੇ ਨਾ ਕਿਤੇ ਜ਼ਰੂਰ ਬਾਹਰ ਆ ਜਾਣੇ ਆ, ਇਹੋ ਜਿਹੀ ਆਸ ਰੱਖਣੀ ਬਣਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇਜ਼ਰਾਈਲ ਲਬਨਾਨ ਵਿਵਾਦ ਦੀ। ਇੱਕ ਪਾਸੇ ਇਜ਼ਰਾਈਲ ਜਿਹੜਾ ਫਲਸਤੀਨ ਤੇ ਹਮਲੇ ਕਰ ਰਿਹਾ, ਉੱਥੇ ਲਗਭਗ ਉਹਨਾਂ ਨੇ ਜਿਹੜੀ ਗਾਜ਼ਾ ਪੱਟੀ ਆ ਉਹ ਤਾਂ ਨੇਸਤੋ ਨਬੂਦ ਕਰ ਦਿੱਤੀ ਆ, ਤੇ ਨਾਲ ਦੀ ਨਾਲ ਜਿਹੜੇ ਹਿਜ਼ਬੁੱਲਾ ਵੱਲੋਂ ਲਬਨਾਨ ਚੋਂ ਹਮਲੇ ਕੀਤੇ ਜਾ ਰਹੇ ਆ, ਉਹਦਾ ਟਾਕਰਾ ਕਰਨ ਲਈ ਇਹਨਾਂ ਨੇ ਵਾਪਸ ਲਬਨਾਨ ਦੇ ਵਿੱਚ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆ। ਇੱਥੋਂ ਤੱਕ ਕਿ ਗਰਾਊਂਡ ਇਨਵੇਜ਼ਨ ਯਾਨੀ ਕਿ ਜ਼ਮੀਨੀ ਹਮਲੇ ਦੇ ਵਾਸਤੇ ਵੀ ਫੌਜਾਂ ਲਬਨਾਨ ਦੇ ਬਾਰਡਰ ਤੇ ਲਿਆ ਖੜ੍ਹੀਆਂ ਕੀਤੀਆਂ। ਇਸ ਵੇਲੇ ਲਬਨਾਨ, ਈਰਾਨ, ਇਰਾਕ ਅਤੇ ਸੀਰੀਆ ਦੇ ਨਾਲ ਨਾਲ ਜਿਹੜੇ ਕੁਝ ਹੋਰ ਮੁਲਕਾਂ, ਯਮਨ ਦੇ ਉੱਤੇ ਦੋਸ਼ ਲਾਏ ਜਾ ਰਹੇ ਆ ਇਜ਼ਰਾਈਲ ਵੱਲੋਂ ਵੀ ਇਹ ਸਾਂਝੇ ਤੌਰ ਦੇ ਉੱਤੇ ਸਾਨੂੰ ਨਿਸ਼ਾਨਾ ਬਣਾ ਰਹੇ ਆ ਤੇ ਇਹ ਮਿਜ਼ਾਈਲਾਂ ਜਿਹੜੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਆ ਕੇ ਸਾਡੇ ਸ਼ਹਿਰੀਆਂ ਦਾ ਨੁਕਸਾਨ ਕਰ ਰਹੀਆਂ। ਸੋ ਇਹਦੇ ਵਾਸਤੇ ਜੇਕਰ ਅਸੀਂ ਰੋਕਣਾ ਤਾਂ ਇਹਨਾਂ ਉੱਤੇ ਜਵਾਬੀ ਹਮਲਾ ਕਰਨਾ ਪਊਗਾ। ਸੋ ਆਪਾਂ ਜਾਣਦੇ ਹਾਂ ਕਿ ਈਰਾਨ ਦੇ ਵਿੱਚ ਫਲਸਤੀਨ ਆਗੂ ਨੂੰ ਮੌਤ ਦਾ ਨਿਸ਼ਾਨਾ ਜਿਹੜਾ ਸ਼ਿਕਾਰ ਬਣਾਇਆ ਗਿਆ ਇਜ਼ਰਾਈਲ ਵੱਲੋਂ। ਉਸ ਤੋਂ ਬਾਅਦ ਦੇ ਵਿੱਚ ਹੁਣ ਲਬਨਾਨ ਦੇ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਆ। ਅੱਜ ਇੱਕ ਵੱਡਾ ਹਮਲਾ ਲਬਨਾਨ ਦੇ ਬੈਰੂਤ ਸ਼ਹਿਰ ਦੀ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਕੀਤਾ ਗਿਆ, ਜਿੱਥੇ ਇਹ ਸਮਝਿਆ ਜਾ ਰਿਹਾ ਸੀਗਾ ਕਿ ਇੱਕ ਹੈੱਡਕੁਆਟਰ ਹੈ ਹਿਜ਼ਬੁੱਲਾ ਜਥੇਬੰਦੀ ਦਾ ਤੇ ਇੱਥੇ ਉਹਨਾਂ ਦਾ ਜਿਹੜਾ ਮੁਖੀ ਆ ਹਸਨ ਨਸਰੱਲਾ, ਉਹ ਲੁਕਿਆ ਹੋਇਆ। ਉਸ ਤੋਂ ਬਾਅਦ ਖਬਰਾਂ ਇਹ ਆਈਆਂ ਕਿ ਇਹ ਥਾਂ ਉਹਨਾਂ ਨੇ ਬਰਬਾਦ ਕਰ ਦਿੱਤਾ ਮਿਜ਼ਾਈਲਾਂ ਸੁੱਟ ਕੇ ਇਜ਼ਰਾਈਲ ਨੇ ਤੇ ਇਹਦੇ ਵਿੱਚ ਹਸਨ ਨਸਰੱਲਾ ਦੀ ਮੌਤ ਹੋ ਚੁੱਕੀ ਆ। ਪਰ ਅਜੇ ਤੱਕ ਵੀ ਕਿਸੇ ਖਬਰ ਏਜੰਸੀ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਵੀ ਨਾ ਤਾਂ ਇਹ ਪੁਸ਼ਟੀ ਹੋਈ ਆ ਵੀ ਉੱਥੇ ਉਹ ਸੀਗਾ, ਨਾ ਇਹ ਪੁਸ਼ਟੀ ਹੋਈ ਆ ਵੀ ਉਹ ਮਾਰਿਆ ਗਿਆ ਤੇ ਨਾ ਇਹ ਪੁਸ਼ਟੀ ਹੋਈ ਆ ਕਿ ਅਜੇ ਜਿਉਂਦਾ। ਇਹ ਅਜੇ ਤੱਕ ਖਬਰਾਂ ਦੇਣ ਤੱਕ ਇਹ ਭੇਦ ਇੱਕ ਬਰਕਰਾਰ ਬਣਿਆ ਹੋਇਆ। ਦੂਜੇ ਪਾਸੇ ਯੂਐਨ ਦੇ ਵਿੱਚ ਬੈਂਜਾਮਿਨ ਨੇਤਨਯਾਹੂ, ਇਜ਼ਰਾਈਲ ਦੇ ਜਿਹੜੇ ਪ੍ਰਧਾਨ ਮੰਤਰੀ ਆ, ਉਹ ਅੱਜ ਬੋਲੇ ਆ। ਹਾਲਾਂਕਿ ਉਹਨਾਂ ਦੇ ਬੋਲਣ ਤੋਂ ਬਾਅਦ ਜਦੋਂ ਉਹਨੇ ਸ਼ੁਰੂ ਹੀ ਕੀਤਾ ਤਾਂ ਬਹੁਤ ਸਾਰੇ ਹੋਰਨਾਂ ਮੁਲਕਾਂ ਦੇ ਡਿਪਲੋਮੈਟ ਬਾਈਕਾਟ ਕਰ ਗਏ। ਪਰ ਉਹਨਾਂ ਨੇ ਇੱਕ ਉੱਚੀ ਸੁਰ ਵਿੱਚ ਇਹੀ ਕਿਹਾ ਕਿ ਅਸੀਂ ਜਿੰਨਾ ਚਿਰ ਆਪਣੇ ਦੁਸ਼ਮਣਾਂ ਦਾ ਖਾਤਮਾ ਨਹੀਂ ਕਰ ਲੈਂਦੇ, ਅਸੀਂ ਹਮਲੇ ਕਰਦੇ ਰਵਾਂਗੇ, ਚਾਹੇ ਉਹ ਗਾਜ਼ਾ ਹੋਵੇ ਤੇ ਚਾਹੇ ਲਬਨਾਨ ਹੋਵੇ, ਤੇ ਅਸੀਂ ਇਹਦੇ ਵਾਸਤੇ ਹਰ ਉਹ ਯਤਨ ਕਰਦੇ ਰਵਾਂਗੇ। ਤੇ ਇਸ ਦੇ ਨਾਲ ਹੀ ਜਿਹੜਾ ਇਹ ਵੀ ਹੋਇਆ ਕਿ ਨੇਤਨਯਾਹੂ ਨੇ ਕਿਹਾ ਕਿ ਜਿਹੜਾ ਤਹਿਰਾਨ ਆ, ਈਰਾਨ ਆ, ਇਹ ਸਾਰੇ ਪੁਆੜੇ ਦੀ ਜੜ੍ਹ ਆ ਤੇ ਸਾਡੀਆਂ ਬਾਹਾਂ ਇੰਨੀਆਂ ਕੁ ਲੰਮੀਆਂ ਹੈਗੀਆਂ ਕਿ ਅਸੀਂ ਮਿਡਲ ਈਸਟ ਦੇ ਵਿੱਚ ਕਿਸੇ ਵੀ ਮੁਲਕ ਜਾ ਕੇ, ਚਾਹੇ ਉਹ ਈਰਾਨ ਹੀ ਹੋਵੇ, ਆਪਣੇ ਦੁਸ਼ਮਣ ਨੂੰ ਖਤਮ ਕਰ ਸਕਦੇ ਹਾਂ। ਦੂਜੇ ਪਾਸੇ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਅਮਰੀਕਾ ਆਏ ਹੋਏ ਆ, ਉਹਨਾਂ ਨੇ ਮੰਗ ਇਹ ਕੀਤੀ ਆ ਕਿ ਸਾਨੂੰ ਅਮਰੀਕਾ ਦੀਆਂ ਬਣੀਆਂ ਮਿਜ਼ਾਈਲਾਂ ਰੂਸ ਤੇ ਸਿੱਟਣ ਦੀ ਆਗਿਆ ਦਿੱਤੀ ਜਾਵੇ। ਰੂਸ ਵਾਲੇ ਪਹਿਲਾਂ ਹੀ ਇਹ ਧਮਕੀ ਦੇ ਚੁੱਕੇ ਆ ਪੁਤਿਨ ਹੋਣੀ ਕਿ ਜੇਕਰ ਕਿਸੇ ਨੈਟੋ ਮੁਲਕ ਦੀ ਬਣੀ ਹੋਈ ਮਿਜ਼ਾਈਲ ਸਾਡੇ ਉੱਤੇ ਸਿੱਧੀ ਤੌਰ ਦੇ ਉੱਤੇ ਡਿੱਗੀ ਤਾਂ ਇਸ ਨੂੰ ਉਹਨਾਂ ਵੱਲੋਂ ਸਿੱਧਾ ਹਮਲਾ ਸਮਝਿਆ ਜਾਊਗਾ ਤੇ ਅਸੀਂ ਪਰਮਾਣੂ ਹਥਿਆਰ ਚਲਾਉਣ ਤੋਂ ਢਿੱਲ ਨਹੀਂ ਕਰਾਂਗੇ। ਕੁੱਲ ਮਿਲਾ ਕੇ ਗੱਲ ਇਹ ਹੈ ਜੀ ਵੀ ਛੋਟੀਆਂ ਛੋਟੀਆਂ ਚੰਗਿਆੜੀਆਂ ਵੱਡੇ ਵੱਡੇ ਭਾਂਬੜ ਬਣ ਰਹੀਆਂ ਆ ਤੇ ਕਿਤੇ ਨਾ ਕਿਤੇ ਕੋਸ਼ਿਸ਼ਾਂ ਵੱਡੀਆਂ ਤਾਕਤਾਂ ਵੱਲੋਂ ਵੀ ਇਹ ਆ ਵੀ ਇਹ ਛੋਟੀਆਂ ਲੜਾਈਆਂ ਵੱਡੀ ਜੰਗ ਦੇ ਵਿੱਚ ਤਬਦੀਲ ਹੋ ਜਾਣ ਤੇ ਹੋਰ ਜਿਹੜੇ ਮਸਲੇ ਆ ਵਿੱਚ ਨਾਲ ਹੀ ਸੋਲਵ ਹੋ ਜਾਣੇ ਆ, ਲੋਕਾਂ ਦਾ ਧਿਆਨ ਉੱਧਰ ਨੂੰ ਚਲੇ ਜਾਣਾ। ਸੋ ਇਸ ਮਹਾਜ਼ ਦੇ ਉੱਤੇ ਯੂਕਰੇਨ ਰਸ਼ੀਆ ਤੇ ਇਜ਼ਰਾਈਲ ਫਲਸਤੀਨ ਮੁੱਦੇ ਦੇ ਉੱਤੇ ਵਿਸ਼ਵ ਜੰਗ ਜਿਹੜੀ ਆ ਗਾਹਾਂ ਵਧਾਉਣ ਦੀਆਂ ਕੋਸ਼ਿਸ਼ਾਂ ਪੂਰੀ ਤਰ੍ਹਾਂ ਚੱਲ ਰਹੀਆਂ ਆ। ਹਾਲ ਦੀ ਘੜੀ ਬਚਾਅ ਆ, ਪਰ ਪਤਾ ਨਹੀਂ ਕਦੋਂ ਇਹ ਛੋਟੀਆਂ ਲੜਾਈਆਂ ਵੱਡੀ ਜੰਗ ਵਿੱਚ ਤਬਦੀਲ ਹੋ ਜਾਣ। ਗੱਲ ਆਪਾਂ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਜੀ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਸਰਕਾਰਾਂ ਕਾਰਪੋਰੇਟਾਂ ਦੇ ਨਾਲ ਰਲ ਕੇ ਲੁੱਟਦੀਆਂ, ਇਹਦੇ ਬਾਰੇ ਬਹੁਤ ਸਾਰੇ ਘਪਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਆ। ਜਦੋਂ ਤੱਕ ਕਿਸਾਨ ਕੋਈ ਮੰਗ ਕਰਦਾ ਤਾਂ ਬਹੁਤ ਸਾਰੇ ਲੋਕ ਅਕਲਾਂ ਦੇਣ ਆ ਜਾਂਦੇ ਆ, ਪਰ ਜਦੋਂ ਕਾਰਪੋਰੇਟ ਏਡੀ ਵੱਡੀ ਲੁੱਟ ਕਰਦੇ ਆ ਤਾਂ ਉਹਦੇ ਵੇਲੇ ਸਾਰੇ ਚੁੱਪ ਹੋ ਜਾਂਦੇ ਆ, ਕੋਈ ਗੱਲ ਨਹੀਂ ਕਰਦਾ। ਸੋ ਹੁਣ ਜਿਹੜਾ ਤਾਜ਼ਾ ਮਸਲਾ ਉਹ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਮੰਗਲੀ ਅਤੇ ਆਸ-ਪਾਸ ਦੇ ਪਿੰਡਾਂ ਦੀ ਸੈਂਕੜੇ ਏਕੜ ਜ਼ਮੀਨ ਦਾ ਆ। ਇਹ 1100 ਦੇ ਕਰੀਬ ਏਕੜ ਜ਼ਮੀਨ ਜਿਹੜੀ ਹੈ ਜੀ, ਇਹ ਬੇਅੰਤ ਸਿੰਘ ਦੇ ਰਾਜ ਵਿੱਚ 1994 ਚ ਅਕਵਾਇਰ ਕੀਤੀ ਗਈ ਸੀਗੀ, ਜਿਹਦੇ ਵਿੱਚੋਂ ਕੁਝ ਹਿੱਸਾ ਸ਼ਾਮਲਾਟ ਸੀਗਾ ਤੇ ਐਕਵਾਇਰ ਕਰਕੇ ਸ਼੍ਰੀ ਰਾਮ ਐਂਟਰਪ੍ਰਾਈਜ਼ਸ ਨਾਂ ਦੇ ਇੱਕ ਵੱਡੇ ਗਰੁੱਪ ਨੂੰ ਇਹ ਕਹਿ ਕੇ ਸੌਂਪੀ ਗਈ ਸੀ ਕਿ ਇਹਨਾਂ ਨੇ 10 ਸਾਲਾਂ ਦੇ ਵਿੱਚ ਵਿੱਚ ਇੱਥੇ ਇੰਡਸਟਰੀ ਲਾਉਣੀ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਸਨਅਤ ਲੱਗੂਗੀ, ਪੰਜਾਬ 'ਚ ਨੌਕਰੀਆਂ ਨਿਕਲਣਗੀਆਂ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇੱਥੇ ਕੰਮ ਕਰਿਆ ਕਰਨਗੇ, ਖੁਸ਼ਹਾਲ ਹੋ ਜਾਣਗੇ। ਪਰ 30 ਸਾਲ ਬੀਤ ਜਾਣ ਤੋਂ ਬਾਅਦ ਵੀ ਇੱਥੇ ਕੁਝ ਹੋਇਆ ਨਾ। ਇਹਨਾਂ 1100 ਏਕੜ ਦੇ ਵਿੱਚੋਂ ਸਿਰਫ 98 ਏਕੜ 'ਚ ਇੱਕ ਕੈਮੀਕਲ ਪਲਾਂਟ ਜ਼ਰੂਰ ਲੱਗਾ ਆ, ਬਾਕੀ 1000 ਏਕੜ ਜ਼ਮੀਨ ਜਿਹੜੀ ਹੈ ਜੀ, ਉਹਦੇ ਉੱਤੇ ਹੁਣ ਪਲਾਟ ਕੱਟਣ ਦੀਆਂ ਸਕੀਮਾਂ ਸ਼ੁਰੂ ਹੋ ਗਈਆਂ ਆ। ਸੋ ਹੁੰਦਾ ਇਹੀ ਆ ਕਿ ਜਿਹੜੀਆਂ ਵੱਡੀਆਂ ਸਨਅਤਾਂ ਆ, ਇੰਡਸਟਰੀਅਲਿਸਟ ਲੋਕ ਆ, ਉਹ ਸਰਕਾਰਾਂ ਨਾਲ ਮਿਲ ਕੇ ਪਹਿਲਾਂ ਜ਼ਮੀਨ ਹੋਲਡ ਕਰ ਲੈਂਦੇ ਆ, ਸਰਕਾਰਾਂ ਨੂੰ ਜ਼ਮੀਨ ਐਕਵਾਇਰ ਕਰਕੇ ਦੇ ਦਿੰਦੀਆਂ, ਫਿਰ ਸਮਾਂ ਲੰਘਣ ਦਿੱਤਾ ਜਾਂਦਾ, ਸਮਾਂ ਲੰਘ ਕੇ ਆਬਾਦੀ ਕੋਲ ਆ ਜਾਂਦੀ ਆ। ਲਈ ਜ਼ਮੀਨ ਇਸ ਕਰਕੇ ਹੁੰਦੀ ਹੈ ਵੀ ਇੱਥੇ ਇੰਡਸਟਰੀ ਲਾਉਣੀ ਆ, ਪਰ ਬਾਅਦ ਦੇ ਵਿੱਚ ਸਰਕਾਰ ਮਨਜ਼ੂਰੀ ਦੇ ਦਿੰਦੀ ਆ, ਤੁਸੀਂ ਪਲਾਟ ਕੱਟ ਲਓ। ਮੰਤਰੀ ਅਤੇ ਕਾਰਪੋਰੇਸ਼ਨਾਂ ਆਪਸ ਵਿੱਚ ਮਿਲ ਮਿਲਾ ਕੇ ਅੱਧ ਪਚੱਧੀ ਖਾ ਜਾਂਦੀਆਂ, ਪੈਸੇ ਬਣਾਉਂਦੀਆਂ। ਹੁਣ ਇਸ ਮਾਮਲੇ ਵਿੱਚ ਵੀ ਇਹੀ ਗੱਲ ਹੋਈ ਆ, ਪਰ ਕਿਸਾਨ ਜਥੇਬੰਦੀਆਂ ਨੇ ਇਹ ਫੜ ਲਈ ਮੌਕੇ ਤੇ ਗੱਲ ਤੇ ਉੱਥੇ ਪੱਕਾ ਮੋਰਚਾ ਜਿਹੜਾ ਜੀ ਉਹ ਗੱਡ ਦਿੱਤਾ ਆ। ਸੋ ਹੁਣ ਇਹ ਜਿਹੜੀ 1100 ਏਕੜ ਦੇ ਕਰੀਬ ਜ਼ਮੀਨ ਆ, ਇਹ ਇਸ ਸ਼ਰਤ ਦੇ ਉੱਤੇ 1993 ਦੇ ਵਿੱਚ ਸਮਝੌਤਾ ਹੋਇਆ ਸੀਗਾ, 94 ਦੇ ਵਿੱਚ ਇਹ ਬਕਾਇਦਾ ਲਾਗੂ ਹੋਇਆ ਸੀਗਾ ਵੀ 10 ਸਾਲਾਂ ਦੇ ਵਿੱਚ ਵਿੱਚ ਇੱਥੇ ਪ੍ਰੋਜੈਕਟ ਲੱਗੂਗਾ। 10 ਸਾਲਾਂ 'ਚ ਪ੍ਰੋਜੈਕਟ ਲੱਗਿਆ ਨਹੀਂ, ਇੱਕ ਐਕਸਟੈਂਸ਼ਨ 10 ਸਾਲ ਦੀ ਹੋਰ ਲਈ ਗਈ, ਉਸ ਤੋਂ ਬਾਅਦ ਇੱਕ ਐਕਸਟੈਂਸ਼ਨ 10 ਸਾਲ ਦੀ ਹੋਰ ਲਈ ਗਈ, 30 ਸਾਲ ਹੋ ਗਏ। ਜਾਨੂੰ ਹੁਣ ਭਗਵੰਤ ਮਾਨ ਉਹਨਾਂ ਦੀ ਸਰਕਾਰ ਆ ਗਈ ਤਾਂ ਇਹਨਾਂ ਨੇ ਚੱਕ ਕੇ ਜੀ ਉਹ ਕਹਿੰਦੇ ਵੀ ਪਲਾਟ ਕੱਟ ਲਈਏ ਇਹਦੇ ਤੇ ਪਲਾਟ ਕੱਟ ਕੇ ਆਪਾਂ ਇੱਥੇ ਵੇਚ ਲੈਂਦੇ ਹਾਂ। ਕਮਾਲ ਦੀ ਗੱਲ ਇਹ ਹੈ ਕਿ ਜਿਹੜੀ 1100 ਏਕੜ ਦੇ ਕਰੀਬ ਜ਼ਮੀਨ ਹੈ, ਜਦੋਂ ਅਕਵਾਇਰ ਕੀਤੀ ਆ ਤਾਂ ਇਹਦਾ ਮੁੱਲ 1.5 ਲੱਖ ਰੁਪਈਆ ਪ੍ਰਤੀ ਏਕੜ ਸੀਗਾ ਤੇ ਹੁਣ ਇਸ ਜ਼ਮੀਨ ਦੀ ਕੀਮਤ 5 ਤੋਂ 10 ਕਰੋੜ ਰੁਪਈਏ ਪ੍ਰਤੀ ਏਕੜ ਆ। ਸੋ 1100 ਏਕੜ ਦੇ ਹਿਸਾਬ ਨਾਲ ਹੁਣ ਤੁਸੀਂ ਹਿਸਾਬ ਲਾ ਕੇ ਦੇਖ ਲਿਓ ਵੀ ਕਿੰਨਾ ਕੁ ਜਿਹੜਾ ਉਹ ਰਕਮ ਬਣ ਜਾਂਦੀ ਆ, ਕਿੱਥੇ 1.5 ਲੱਖ ਨੂੰ ਏਕੜ, ਕਿੱਥੇ 5 ਤੋਂ 10 ਕਰੋੜ ਨੂੰ ਏਕੜ। ਸੋ ਇਸ ਤਰੀਕੇ ਦੇ ਨਾਲ ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਪੰਜਾਬ ਦੀ ਉਪਜਾਊ ਜ਼ਮੀਨ ਆ, ਉਹ ਵੱਡੇ ਵੱਡੇ ਸਨਅਤਕਾਰਾਂ ਨੂੰ ਸਰਕਾਰਾਂ ਦੇ ਕੇ ਵਿੱਚੋਂ ਪੈਸੇ ਖਾਂਦੀਆਂ, ਪੈਸੇ ਬਣਾਉਂਦੀਆਂ। ਇਹਦੀ ਤਾਜ਼ਾ ਮਿਸਾਲ ਇਹ ਸਾਹਮਣੇ ਆ ਚੁੱਕੀ ਆ। ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਤਾਂ ਇਹੀ ਹੈ ਕਿ ਜਿਹੜੀ ਜ਼ਮੀਨ ਆ ਇਹਨੂੰ ਦੁਬਾਰਾ ਅਕਵਾਇਰ ਕਰਕੇ ਜਾਂ ਤਾਂ ਵੇਚੇ, ਵੇਚ ਕੇ ਪੈਸੇ ਜਿਹੜੇ ਆ ਕੁਝ ਉਹਨਾਂ ਕਿਸਾਨਾਂ ਨੂੰ ਦੇਵੇ ਤੇ ਇਸ ਦੇ ਨਾਲ ਜਿਹੜਾ ਬਾਕੀ ਖਜ਼ਾਨੇ ਵਿੱਚ ਪਾਏ ਜਾਣ ਪੈਸੇ, ਕਿਸਾਨਾਂ ਦੇ ਨਾਲ ਨਾਲ ਖਜ਼ਾਨੇ ਨੂੰ ਵੀ ਪੈਸੇ ਦੀ ਲੋੜ ਆ, ਤੇ ਜਾਂ ਫਿਰ ਇਹ ਜਿਹੜੀ ਜ਼ਮੀਨ ਆ ਜਿਹਨਾਂ ਕਿਸਾਨਾਂ ਤੋਂ ਅਕਵਾਇਰ ਕੀਤੀ ਸੀਗੀ ਉਹਨਾਂ ਕਿਸਾਨਾਂ ਨੂੰ ਵਾਪਸ ਕੀਤੀ ਜਾਵੇ, ਉਹਨਾਂ ਤੋਂ 1.5 ਲੱਖ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਵਾਪਸ ਲਏ ਜਾਣ, ਕਿਉਂਕਿ ਅਖੀਰ ਦੇ ਉੱਤੇ ਹੱਕ ਉਹਨਾਂ ਦਾ ਹੀ ਬਣਦਾ ਆ। ਸੋ ਜੇ ਮੈਂ ਦੱਸਿਆ ਵੀ ਕਿਸਾਨ ਜਥੇਬੰਦੀਆਂ ਨੇ ਇੱਥੇ ਪੱਕਾ ਮੋਰਚਾ ਕੱਢ ਦਿੱਤਾ ਆ ਤੇ ਉਹ ਕਹਿ ਰਹੀਆਂ ਆ ਕਿ ਅਸੀਂ ਹੁਣ ਇਹ ਜ਼ਮੀਨ ਆ ਇਹ ਪਲਾਟ ਕੱਟਣ ਵਾਸਤੇ ਨਹੀਂ ਦੇਣੀ ਹੈਗੀ। ਗੱਲ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਕਰੀਏ, ਜਿਹੜੇ ਕਿ ਤਿਹਾੜ ਜੇਲ੍ਹ 'ਚ ਨਜ਼ਰਬੰਦ ਆ, ਉਹਨਾਂ ਬਾਰੇ ਇੱਕ ਪਟੀਸ਼ਨ ਜਿਹੜੀ ਇਸ ਵੇਲੇ ਸੁਪਰੀਮ ਕੋਰਟ ਦੇ ਅੱਗੇ ਗਈ ਆ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਟਰੈਕ ਰੈਕਡ ਬਹੁਤ ਵਧੀਆ ਆ, ਜਾਣਬੁੱਝ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਪੰਜਾਬ ਦੀ ਜੇਲ੍ਹ ਵਿੱਚ ਉਹਨਾਂ ਦਾ ਜਾਣਾ ਬਣਦਾ। ਇਸ ਸੰਬੰਧੀ ਜਿਹੜਾ ਬੈਂਚ ਹੈਗਾ ਜੀ ਜਸਟਿਸ BR Gavai ਅਤੇ ਜਸਟਿਸ KV Viswanathan ਦਾ, ਉਹਨਾਂ ਨੇ ਪੰਜਾਬ ਸਰਕਾਰ, ਦਿੱਲੀ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਨੋਟਿਸ ਭੇਜਿਆ ਵੀ ਤੁਹਾਨੂੰ ਦੱਸੋ ਇਹਦੇ ਉੱਤੇ ਕੋਈ ਇਤਰਾਜ਼ ਤਾਂ ਨਹੀਂ ਹੈਗਾ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਬੇਅੰਤ ਸਿੰਘ ਕਤਲਕਾਂਡ ਦੇ ਮਾਮਲੇ 'ਚ ਉਮਰ ਕੈਦ ਭੋਗ ਰਹੇ ਆ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ, ਉਮਰ ਕੈਦ ਵੀ ਉਹਨਾਂ ਨੂੰ ਇਹ ਦਿੱਤੀ ਆ ਕਿ ਜਿੰਨਾ ਚਿਰ ਤੁਹਾਡੀ ਜ਼ਿੰਦਗੀ ਆ ਤੁਸੀਂ ਜੇਲ੍ਹ ਵਿੱਚ ਹੀ ਰਹਿਣਾ ਆ। ਸੋ ਇਹ ਪਟੀਸ਼ਨ ਜਿਹੜੀ ਹੈ ਜੀ ਇਹਦੇ ਵਿੱਚ ਮੁੱਖ ਆਧਾਰ ਇਹੀ ਬਣਾਇਆ ਗਿਆ ਕਿ ਉਹਨਾਂ ਦਾ ਜੇਲ੍ਹ ਵਿੱਚ ਰਵੱਈਆ ਠੀਕ ਆ, ਇਸ ਕਰਕੇ ਉਹਨਾਂ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਦੀ ਥਾਂ ਤੇ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕੀਤਾ ਜਾਵੇ, ਜਿੱਥੇ ਉਹਨਾਂ ਦੇ ਜਾਣਕਾਰਾਂ ਵਾਸਤੇ, ਪਰਿਵਾਰ ਵਾਸਤੇ ਮਿਲਣਾ ਗਿਲਣਾ ਸੌਖਾ ਆ। ਬੈਂਚ ਨੇ ਹਵਾਰਾ ਵੱਲੋਂ ਪੇਸ਼ ਵਕੀਲ ਜਿਹੜੇ ਨੇ ਜੀ ਕੋਲਿਨ ਗੰਜ਼ਾਲਸ, ਬੜੇ ਸੀਨੀਅਰ ਵਕੀਲ ਨੇ ਸੁਪਰੀਮ ਕੋਰਟ ਦੇ, ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਲੱਗਦਾ ਤੁਹਾਨੂੰ ਵੀ ਇਹ ਸੇਫ ਗੱਲ ਆ ਕਿ ਉਹ ਜਿਹੜੇ ਬੰਦੇ ਜਿਹੜੇ ਜੇਲ੍ਹ ਤੋੜ ਕੇ ਭੱਜ ਗਏ ਸੀ ਸੁਰੰਗ ਬਣਾ ਕੇ, ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਭੇਜਿਆ ਜਾਵੇ? ਤਾਂ ਉਹਨਾਂ ਨੇ ਮੂਹਰੇ ਵਕੀਲ ਸਾਹਿਬ ਨੇ ਜਵਾਬ ਦਿੱਤਾ ਕਿ ਇਹ ਗੱਲ ਹੋਈ ਨੂੰ 20 ਸਾਲ ਹੋ ਗਏ ਆ, ਆਪਾਂ ਹੁਣ 20 ਸਾਲ ਦੇ ਰਿਕਾਰਡ ਦੀ ਗੱਲ ਕਰ ਰਹੇ ਹਾਂ ਤੇ 20 ਸਾਲ ਦਾ ਰਿਕਾਰਡ ਬਹੁਤ ਅਹਿਮ ਹੁੰਦਾ, ਇਸ ਕਰਕੇ ਇਸੇ ਹਿਸਾਬ ਫੈਸਲਾ ਲਿਆ ਜਾਵੇ। ਸੋ ਅਗਲੀ ਸੁਣਵਾਈ ਵਾਸਤੇ 4 ਹਫ਼ਤਿਆਂ ਦਾ ਸਮਾਂ ਦਿੱਤਾ ਗਿਆ।
ਅਖੀਰ ਦੇ ਵਿੱਚ ਗੱਲ ਕਰੀਏ ਪੰਜਾਬ ਭਾਜਪਾ ਦੇ ਮੌਜੂਦਾ ਪ੍ਰਧਾਨ ਸੁਨੀਲ ਜਾਖੜ ਹੋਣਾਂ ਦੀ, ਜਿਹੜੇ ਕਿ ਪਹਿਲਾਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀਗੇ, ਰੁੱਸ ਕੇ ਇੱਧਰ ਆ ਗਏ ਸੀ। ਹੁਣ ਭਾਜਪਾ ਦੇ ਵਿੱਚ ਵੀ ਰੁੱਸਿਓ ਰੁੱਸਿਓ ਨਜ਼ਰ ਆ ਰਹੇ ਆ ਤੇ ਚਰਚਾਵਾਂ ਇਹ ਨੇ ਜੀ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਭਾਜਪਾ ਅਧਿਕਾਰਤ ਤੌਰ ਦੇ ਉੱਤੇ ਇਹਦੀ ਪੁਸ਼ਟੀ ਨਹੀਂ ਕਰ ਰਹੀ ਤੇ ਜਦੋਂ ਪੱਤਰਕਾਰਾਂ ਨੇ ਸੁਨੀਲ ਜਾਖੜ ਹੋਣਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਤੁਸੀਂ ਇਹਦੇ ਬਾਰੇ ਬਹੁਤਾ ਫਿਕਰ ਨਾ ਕਰੋ, ਸਾਡੇ ਘਰ ਦਾ ਮਾਮਲਾ ਆ, ਪਰ ਉਹਨਾਂ ਨੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਕਿ ਮੈਂ ਅਸਤੀਫਾ ਨਹੀਂ ਦਿੱਤਾ ਹੈਗਾ ਜੀ। ਸੋ ਗੱਲ ਜਿਹੜੀ ਵਿੱਚੋਂ ਨਿਕਲ ਕੇ ਉਹ ਇਹ ਆ ਰਹੀ ਹੈ ਕਿ ਜ਼ਿਮਨੀ ਚੋਣ ਜਿਹੜੀ ਹੋਈ ਸੀ ਜਲੰਧਰ ਦੀ, ਉਸ ਤੋਂ ਬਾਅਦ ਹੀ ਉਹਨਾਂ ਨੇ ਜਿਹੜੇ ਭਾਜਪਾ ਦੇ ਕੌਮੀ ਪ੍ਰਧਾਨ ਨੇ ਜੇਪੀ ਨੱਡਾ ਅਤੇ ਨਰਿੰਦਰ ਮੋਦੀ ਉਹਨਾਂ ਨੂੰ ਦੱਸ ਦਿੱਤਾ ਸੀਗਾ ਕਿ ਪਾਰਟੀ ਦੇ ਵਿੱਚ ਸਾਰਾ ਕੁਝ ਸਹੀ ਨਹੀਂ ਹੈਗਾ, ਇਸੇ ਕਰਕੇ ਪੰਜਾਬ 'ਚ ਪਾਰਟੀ ਦੇ ਪੈਰ ਨਹੀਂ ਲੱਗ ਰਹੇ ਤੇ ਜਿਹੜੇ ਪੰਜਾਬ ਦੇ ਵਿੱਚ ਭਾਜਪਾ ਦੇ ਸੀਨੀਅਰ ਆਗੂ ਆ ਉਹ ਉਹਨਾਂ ਦੇ ਨਾਲ ਤਾਲਮੇਲ ਨਹੀਂ ਕਰ ਰਹੇ। ਸੋ ਮਤਲਬ ਗੱਲ ਸਿੱਧੀ ਹੈ ਕਿ ਜਿਹੜੇ ਪੰਜਾਬ ਦੇ ਭਾਜਪਾ ਵਾਲੇ ਪੁਰਾਣੇ ਆ, ਉਹਨਾਂ ਨੂੰ ਲੱਗਦਾ ਵੀ ਕਿ ਕਾਂਗਰਸੀਆ ਸਾਡੇ ਸਿਰ ਤੇ ਬਿਠਾ ਦਿੱਤਾ, ਅਸੀਂ ਇਹਦੇ ਕਿਉਂ ਇੱਥੇ ਪੈਰ ਲੱਗਣ ਦਈਏ। ਸੋ ਇਹ ਮਾਮਲਾ ਜਿਹੜਾ ਆ ਕਾਫੀ ਹੁਣ ਵਧਿਆ ਹੋਇਆ। ਪੁਰਾਣੇ ਭਾਜਪਾਈ ਤੇ ਜਿਹੜੇ ਨਵੇਂ ਭਾਜਪਾਈ ਕਾਂਗਰਸ ਵਿੱਚੋਂ ਆਏ ਆ, ਉਹਨਾਂ ਦੀ ਆਪਸ ਵਿੱਚ ਖੜਕ ਰਹੀ ਆ। ਇੱਕ ਇਤਰਾਜ਼ ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਭਾਜਪਾ ਨੇ ਲੁਧਿਆਣਿਓਂ ਹਾਰੇ ਹੋਏ ਉਮੀਦਵਾਰ ਰਵਨੀਤ ਬਿੱਟੂ ਨੂੰ ਕੇਂਦਰ 'ਚ ਮੰਤਰੀ ਬਣਾਇਆ, ਉਹਦੇ ਕਰਕੇ ਵੀ ਸੁਨੀਲ ਜਾਖੜ ਨਾਰਾਜ਼ ਦੱਸੇ ਜਾ ਰਹੇ ਆ। ਬਾਕੀ ਜੇ ਸੁਨੀਲ ਜਾਖੜ ਦੇ ਸੁਭਾਅ ਦੀ ਗੱਲ ਕਰੀਏ, ਜਦੋਂ ਕਾਂਗਰਸ ਵਿੱਚ ਵੀ ਹੁੰਦੇ ਸੀਗੇ ਤਾਂ ਉਦੋਂ ਵੀ ਕਈ ਵਾਰੀ ਉਹਨਾਂ ਨੇ ਅਸਤੀਫਾ ਦਿੱਤਾ। ਇੱਕ ਵਾਰੀ 2019 ਦੇ ਵਿੱਚ ਜਦੋਂ ਸਨੀ ਦਿਓਲ ਗੁਰਦਾਸਪੁਰੋਂ ਹਾਰ ਗਿਆ ਸੀਗਾ, ਉਦੋਂ ਅਸਤੀਫਾ ਦੇ ਦਿੱਤਾ ਸੀਗਾ। ਫਿਰ ਮਈ 2022 ਦੇ ਵਿੱਚ ਭਾਜਪਾ ਸ਼ਾਮਲ ਹੋਣ ਤੋਂ ਪਹਿਲਾਂ ਅਸਤੀਫਾ ਦੇ ਦਿੱਤਾ ਸੀਗਾ ਤੇ ਇੱਕ ਵਾਰੀ ਫੇਸਬੁੱਕ ਤੇ ਲਾਈਵ ਹੋ ਕੇ ਵੀ ਅਸਤੀਫਾ ਉਹਨਾਂ ਨੇ ਵੀ ਦਿੱਤਾ ਸੀਗਾ। ਸੋ ਉਹ ਅਸਤੀਫਾ ਦੇਣ ਲੱਗਿਆ ਮਿੰਟ ਲਾਉਂਦੇ ਹੁੰਦੇ ਆ, ਬਾਅਦ ਦੇ ਵਿੱਚ ਕਈ ਵਾਰੀ ਅਸਤੀਫਾ ਉਹਨਾਂ ਦਾ ਨਾਮ ਮਨਜ਼ੂਰ ਨਹੀਂ ਹੋਇਆ। ਹੁਣ ਅਸਤੀਫਾ ਕਿੰਨੇ ਕੁ ਪੱਕੇ ਪੈਰੀਂ ਦਿੱਤਾ, ਕਿੱਦਾਂ ਗੱਲ ਆ, ਇਹ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋਊਗੀ। ਕੁਝ ਚਰਚਾਵਾਂ ਇਹ ਵੀ ਚੱਲ ਰਹੀਆਂ ਕਿ ਭਾਜਪਾ ਦੀ ਉਤਰਾਈ ਸ਼ੁਰੂ ਹੋ ਗਈ ਆ ਤੇ ਦੂਜੇ ਪਾਸਿਓਂ ਕਾਂਗਰਸ ਦੀ ਰਾਹੁਲ ਗਾਂਧੀ ਦੀ ਚੜ੍ਹਤ ਹੋਣੀ ਸ਼ੁਰੂ ਹੋਈ ਆ ਤੇ ਸੁਨੀਲ ਜਾਖੜ ਕਿਤੇ ਨੂੰ ਇਹ ਨਾ ਹੋਣ ਉਹਨਾਂ ਨੂੰ ਪੁਰਾਣੇ ਘਰ ਦੀ ਯਾਦ ਸਤਾ ਰਹੀ ਹੋਵੇ ਤੇ ਦਿਸ ਰਿਹਾ ਹੋਵੇ ਕਿ ਗਾਹਾਂ ਭਾਜਪਾ ਦੇ ਨਾਲੋਂ ਕਾਂਗਰਸ ਨੇ ਮਜ਼ਬੂਤ ਹੋਣਾ ਆ, ਉਸ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਘਰ ਮੁੜ ਜਾਈਏ। ਇਹ ਵੀ ਗੱਲ ਜਿਹੜੀ ਆ ਚੱਲ ਰਹੀ ਏ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ, ਇਸ ਹਫ਼ਤੇ ਦਾ, ਇਸ ਮਹੀਨੇ ਦਾ ਅਖੀਰਲਾ ਪ੍ਰੋਗਰਾਮ ਆ। ਤੇ ਹੁਣ ਆਪਣੀ ਜਿਹੜੀ ਮੁਲਾਕਾਤ ਹੈ ਜੀ ਉਹ ਮੰਗਲਵਾਰ ਨੂੰ ਹੋਣੀ ਹੈ, ਕਿਉਂਕਿ ਸੋਮਵਾਰ ਨੂੰ ਕੈਨੇਡਾ ਦੇ ਵਿੱਚ ਲੌਂਗ ਵੀਕਐਂਡ ਆ। ਇਹ ਲੌਂਗ ਵੀਕਐਂਡ ਜਿਹੜਾ ਆ ਉਹ ਇੰਡੀਜਨਸ ਭਾਈਚਾਰੇ ਨੂੰ ਸਮਰਪਿਤ ਕੀਤਾ ਜਾਂਦਾ। ਕੁਝ ਸਾਲ ਪਹਿਲਾਂ ਹੀ ਇਹਦੀ ਸ਼ੁਰੂਆਤ ਹੋਈ ਆ, ਕਿਉਂਕਿ ਕੈਨੇਡਾ ਦੇ ਵਿੱਚ ਮੂਲ ਨਿਵਾਸੀਆਂ ਤੇ ਬਹੁਤ ਜ਼ੁਲਮ ਹੋਏ ਆ, ਤਾਂ ਕਿ ਲੋਕ ਜਿਹੜੇ ਆ ਉਹਨਾਂ ਬਾਰੇ ਜਾਣਨ, ਉਹਨਾਂ ਬਾਰੇ ਪੜ੍ਹਨ, ਉਹਨਾਂ ਨਾਲ ਜੋ ਧੱਕੇਸ਼ਾਹੀ ਹੋਈ ਆ ਉਹਦੇ ਬਾਰੇ ਗਿਆਨ ਗ੍ਰਹਿਣ ਕਰਨ, ਉਹਨੂੰ ਸਮਰਪਿਤ ਇਹ ਛੁੱਟੀ ਜਿਹੜੀ ਆ ਕੀਤੀ ਗਈ ਆ। ਸੋ ਹੁਣ ਸੋਮਵਾਰ ਦੀ ਛੁੱਟੀ ਹੋਣੀ ਆ, ਮੰਗਲਵਾਰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।